ਅਗਲੇ ਸਾਡੇ ਗੋਦਾਮ ਦੇ ਪਤਾ ਨਹੀਂ ਲੱਗਿਆ ਕਿ ਛਾਰਟ ਸਰਕਲ ਦੇ ਨਾਲ ਹੀ ਪਿਛੋਂ ਤੋਂ ਆਏ ਆ ਉੱਥੇ ਜਿੱਥਾਂ ਵਾ ਪਿੱਛੇ ਗਏ ਆ ਪਿੱਛੇ ਆ ਕੇ ਪੂਰੀ ਸਗਲਪਤ ਆਪਾਂ ਸੀਲ ਕਰ ਦਿੱਤੀ ਜੀ ਅੱਗੇ ਪਿੱਛੇ ਅਚਾਨਕ ਛਾਰਟ ਸਰਕਲ ਹੋਇਆ ਤਾਂ ਆਪਾਂ ਕਿੱਥੇ ਜਾ ਕੇ ਦੇਖਿਆ ਤੇ ਅੱਗ ਲੱਗ ਗਈ ਕਿ ਅਬਰੌਨਗਰ ਚ ਉਸ ਵੇਲੇ ਅਫਰਾ ਤਫਰੀ ਮਚ ਗਈ ਜਦੋਂ ਅਭੀ ਸ਼ਰਮਾ ਵਾਈਨ ਸ਼ਾਪ ਤੇ ਜਿਹੜਾ ਇਹ ਬਿਆਨਕ ਅਗ ਲੱਗ ਗਈ ਦੱਸ ਦਈਏ ਮੌਕੇ ਤੇ ਪਹੁੰਚੇ ਸਾਡੇ ਪੱਤਰਕਾਰਾਂ ਦੇ ਵੱਲੋਂ ਜਿਹੜਾ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਤੇ ਉੱਥੇ ਮੌਜੂਦਾ ਸੇਲਸਮੈਨਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ ਜ ਜਿਨ੍ਹਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹਨਾਂ ਦੇ ਵੱਲੋਂ ਰੋਜ਼ ਰੋਜ਼ ਦੀ ਤਰ੍ਹਾਂ ਹੀ ਜਿਹੜਾ ਹੈ ਉਹ ਆਪਣੀ ਵਾਈਨ ਜਿਹੜੀ ਆ ਉਸੇ ਢੰਗ ਕੀਤੀ ਜਾ ਰਹੀ ਸੀ ਕੰਮਕਾਜ ਦੇ ਵਿੱਚ ਲੱਗੇ ਹੋਏ ਸੀ ਤੇ ਅਚਾਨਕ ਹੀ ਜਿਹੜਾ ਹੈ ਧੂਆ ਨਿਕਲਣਾ ਸ਼ੁਰੂ ਹੋ ਗਿਆ ਗੋਦਾਮ ਦੇ ਵਿੱਚੋਂ ਕਿਉਂਕਿ ਸ਼ਾਪ ਦੇ ਅੰਦਰ ਹੀ ਜਿਹੜਾ ਹੈ ਪਿਛਲੇ ਜਿਆਦਾ ਬਿਗ ਸੇਲ ਸਟਾਕ ਜਿਹੜਾ ਉਹ ਰੱਖਿਆ ਹੋਇਆ ਤੇ ਉਹਨਾਂ ਨੇ ਕਿਹਾ ਕਿ ਅਚਾਨਕ ਧੂਆ ਜਦੋਂ ਆਉਣਾ ਸ਼ੁਰੂ ਹੋ ਗਿਆ ਤਾਂ ਆਂਡੀਆਂ ਗਵਾਂਡੀਆਂ ਦੇ ਬਲੋਂ ਤੇ ਸਾਡੇ ਤਮਾਮ ਕਰਮਚਾਰੀਆਂ ਦੇ ਵੱਲੋਂ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸਦੀ ਉਹਨਾਂ ਨੇ ਕਿਹਾ ਕਿ ਫਿਲਹਾਲ ਸਾਨੂੰ ਕੋਈ ਜਾਇਜ਼ਾ ਨਹੀਂ ਹੈ ਨਾ ਹੀ ਕੋਈ ਅੰਦਾਜ਼ਾ ਹੈ ਕਿ ਕਿੰਨਾ ਜ਼ਿਆਦਾ ਸਾਡਾ ਨੁਕਸਾਨ ਹੋਇਆ ਪਰ ਇਸ ਦੀ ਜਾਂਚ ਪੜਤਾਲ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਇੱਕ ਵਾਰ ਤੁਹਾਨੂੰ ਦਿਖਾ ਦਿੰਨੇ ਆ ਤਸਵੀਰਾਂ ਕਿਸ ਤਰ੍ਹਾਂ ਦੇ ਨਾਲ ਇੱਥੇ ਅਫਰਾ ਤਫਰੀ ਦਾ ਮਾਹੌਲ ਬਣ ਗਿਆ ਤੇ ਕਿਸ ਤਰ੍ਹਾਂ ਦੇ ਨਾਲ ਇੱਕ ਛੋਟੇ ਜਿਹੇ ਸ਼ਾਰਟ ਸਰਕਟ ਦੀ ਵਜ੍ਹਾ ਨਾਲ ਅੱਗ ਨੇ ਇੰਨਾ ਭਿਆ ਵਾਦ ਨੇ ਆ ਸੇਲਸਮੈਨਸ ਦੇ ਨਾਲ ਕਿ ਉਹਨਾਂ ਦਾ ਕੀ ਕਹਿਣਾ ਹੈ ਕਿਸ ਤਰ੍ਹਾਂ ਦਾ ਮੰਜ਼ਰ ਜਿਹੜਾ ਉਹਨਾਂ ਨੂੰ ਇਸ ਮੌਕੇ ਤੇ ਦੇਖਣ ਨੂੰ ਮਿਲਿਆ ਅਬਰੋਲ ਨਗਰ ਦੀ ਤਸਵੀਰਾਂ ਅਭੀ ਵਾਈਨ ਸ਼ਾਪ ਦੀ ਤਸਵੀਰਾਂ ਤੁਹਾਨੂੰ ਇਸ ਵਕਤ ਦਿਖਾ ਰਹੇ ਕੀ ਨਾ ਭਾਜੀ ਆਪਣਾ ਬੱਬੂ ਜੀ ਹਾਂਜੀ ਭਾਜੀ ਕੀ ਕੰਮ ਕਰਦੇ ਹੋ ਕੀ ਗੱਲਬਾਤ ਹੋਈ ਹੈ ਭਾਜੀ ਸੇਲਮੈਨਾਂ ਦੇ ਠੇਕੇ ਅਬਰੋਲ ਨਗਰ ਬੰਦ ਸੀ ਕਿੰਦਾ ਠੇਕਾ ਭਾਜੀ ਇਹ ਅਭੀ ਵਾਈਨ ਸਾਹਿਬ ਤੇ ਕੀ ਗੱਲਬਾਤ ਕੀ ਹੋਈ ਹੈ ਜੀ ਉਹ ਗੱਲਬਾਤ ਆਪਾਂ ਸੇਲ ਕਰਦੇ ਪਈ ਅੱਗੇ ਪਿੱਛੇ ਅਚਾਨਕ ਸ਼ਾਟ ਸ਼ਟ ਕਰਦੇ ਹੋਇਆ ਆਪਾਂ ਕਿੱਥੇ ਜਾ ਕੇ ਦੇਖਿਆ ਤੇ ਅੱਗ ਲੱਗ ਗਈ ਕਾਰਨ ਕੋਈ ਲੱਗੇ ਤੇ ਕਿੰਨਾ ਦੇ ਸਾਨ ਹੋਇਆ ਤੁਸਨ ਨਕਸਾਂਜੋਂ ਪੂਰਾ ਸਟੌਕ ਪਿੱਛੇ ਤੇ ਗਿਆ ਜੋ ਹੈ ਆਈ ਸ਼ਾਪ ਦੇ ਤੋਂ ਆਬਰੋਲ ਨਗਰ 150 ਕਿੰਨਾ ਦੀ ਕਿਹੜੀ ਫਰਕਤ ਹੈ ਤੇ ਲੋਂਡੀ ਪੈ ਗਈ ਨੂੰ ਸਾਨੂੰ ਆ ਵੀ 550 ਤੇ ਕੀ ਅੱਗੇ ਦਾ ਇੱਕ ਦਲ ਬਾਈ ਜੀ ਦੋਨੇ ਇਹਨੇ ਬਾਹਰ ਬੈਠੇ ਰਹੇ ਸੀ ਇੱਥੇ ਅੰਦਰ ਹੀ ਤੇ ਅਗਲੇ ਸਾਡੇ ਗੋਦਾਮ ਦੇ ਚ ਪਤਾ ਨਹੀਂ ਲੱਗਿਆ ਕਿ ਛਾਰਟ ਸਰਕਲ ਦੇ ਨਾਲ ਹੀ ਪਿੱਛੋਂ ਧੂਆਇਆ ਉੱਥੇ ਜਿੱਤਾ ਵਾ ਪਿੱਛੇ ਗਏ ਆ ਪਿੱਛੇ ਆ ਕੇ ਪੂਰੀ ਭੜਾਂਬਾ ਅੱਗ ਭਲ ਗਈ ਪਿੱਛੇ ਕੀ ਸਮਾਨ ਚੱਲ ਗਿਆ ਹਾਂ ਜੀ ਇਸੇ ਸਾਰਾ ਜਮਾ ਕੀਤਾ ਹੈ ਕਿੰਨਾ ਕ ਨੁਕਸਾਨ ਜਿੰਨਾ ਮਾਲ ਹੀ ਸਾਰਾ ਪਿੱਛੇ ਨੇ ਕਰਾਈ ਕਿੰਨਾ ਕ ਨੁਕਸਾਨ ਤੁਹਾਡੇ ਹਿਸਾਬ ਨਾਲ ਅੱਜ ਭਾਈ ਨੁਕਸਾਨ ਦਾ ਕੋਈ ਕਹਿ ਨਹੀਂ ਸਕਦੇ ਜਿਲੇ ਮਾਲ ਕਾਨਗੀ ਜਿਲੇ ਕੀਤਾ ਗਿਣਾਗੇ ਸਾਰਾ ਉਸ ਤੋਂ ਬਾਅਦ ਅੱਗੇ ਤੇ ਕਾਬੂ ਪਾ ਲੈਣ ਹਾਂਜੀ ਨਹੀਂ ਅੱਗੇ ਪਾਰਟੀਆਂ ਮੁੰਡਿਆਂ ਬਲਾਜੇ ਇਥੋਂ ਲੱਗੀ ਛਾਏ ਸਾਰੇ ਲੋਕੀ ਪੈ ਗਈ ਨਾ ਕੈਮਰੋ ਕਵਸਟ ਹਰੀ ਦੇ ਨਾਲ ਅੱਜ ਸਵੇਰ ਦੀ ਰਿਪੋਰਟ